ਤੇ ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ, ਜਿੰਨੇ ਵੀ ਆਪਣੇ ਪੰਜਾਬ 'ਚ ਵੀ ਜਿੰਨੇ ਵੀ ਆਪਣੇ ਦੇਸ਼ ਵਾਸੀ ਹੈਗੇ, ਉਹਨਾਂ ਸਾਰਿਆਂ ਨੂੰ ਵੀ ਜਿਹੜੀ ਇੱਕ ਆਹ ਅ, ਆਪਣੇ ਬਲੈਕ ਆਊਟ ਦਾ ਦਿੱਤਾ ਹੈ ਪ੍ਰਸ਼ਾਸਨ ਨੇ ਵੀ ਬਲੈਕ ਆਊਟ ਹੋਣੀ ਚਾਹੀਦੀ ਹੈ ਤੇ ਕਰਦੇ ਆ ਇਹ, ਤੇ ਬਲੈਕ ਆਊਟ ਦਾ ਮਤਲਬ ਇਹ ਆ ਵੀ ਇਹਨੂੰ ਬੰਦ ਕਰਨਾ ਚਾਹੀਦਾ ਸਾਰਾ ਹੀ, ਕੋਈ ਲਾਈਟ ਨਹੀਂ ਜਗਣੀ ਚਾਹੀਦੀ। ਪਰ ਸਾਡੇ ਕਈ ਲੋਕ ਜਿਹੜੇ ਹੈਗੇ ਰਾਤ ਨੂੰ ਲਾਈਟਾਂ ਜਿਹੜੀਆਂ ਜਗਾ ਦਿੰਦੇ ਆ, ਜਗਦੀਆਂ ਵੀ ਉਹਨਾਂ ਦੀਆਂ।
ਕਿਹੜੀ ਜਗ੍ਹਾ ਜੀ?
ਤੇ ਪਿੰਡ ਸਤੌਰ 'ਚ ਤੇ ਹੋਰ ਇਲਾਕੇ 'ਚ ਆਲੇ ਦੁਆਲੇ ਵੀ ਪਿੰਡਾਂ ਦੇ ਵਿੱਚ।
ਕਿਹੜੀਆਂ ਸੋਲਰ ਲਾਈਟਾਂ ਜਾਂ ਦੂਸਰੀਆਂ?
ਸੋਲਰ ਲਾਈਟਾਂ ਵੀ ਜਗਦੀਆਂ ਜੀ। ਆਮ ਲੋਕਾਂ ਨੇ ਕਈ ਜਿਹੜੇ ਆ ਵੀ ਪਤਾ ਨਹੀਂ ਸਮਝਦੇ ਕੱਖ ਨਹੀਂ ਇਹਨਾਂ ਗੱਲਾਂ ਨੂੰ, ਉਹ ਵੀ ਆ ਜਗਾ ਰੱਖਦੇ ਆ।
ਪ੍ਰਸ਼ਾਸਨ ਦੇ ਸਖਤ ਹੁਕਮ ਹੋਈ ਜਾਂਦੇ ਪਏ ਆ।
ਹਾਂ ਹਾਂ, ਪ੍ਰਸ਼ਾਸਨ ਦੇ ਸਖਤ ਹੁਕਮਾਂ ਜੀ, ਇਹਨਾਂ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਤੇ ਬਾਕੀ ਇਹ ਜਿਹੜੀ ਇੱਕ ਹੋਰ ਗੱਲ ਵੀ ਰੋਡ ਦੇ ਉੱਤੇ ਜਿਹੜੀਆਂ ਗੱਡੀਆਂ ਜਾਂਦੀਆਂ, ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਕਿਉਂ ਇਹਨਾਂ ਦੀਆਂ ਵੀ ਲਾਈਟਾਂ ਜਗਦੀਆਂ, ਠੀਕ ਹੈ ਨੀ? ਤੇ ਜਿਹੜਾ ਹੈਗਾ ਵੀ ਡਰੋਨ ਜਾਂ ਆਹ ਅ, ਬੰਬ ਹੈਗਾ, ਇਹ ਸਿਰਫ ਲ- ਲਾਈਟ ਨੂੰ ਹੀ ਕੈਪਚਰ ਕਰਦਾ, ਇਹ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਇਹ ਨਾਲ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਪਿੰਡਾਂ ਦੇ ਵਿੱਚ ਜਿਹੜੀਆਂ ਲਾਈਟਾਂ ਚੱਲਦੀਆਂ ਆ ਔਰ ਜਿਹੜੇ ਵਾਹਨ ਚੱਲਦੇ ਆ, ਉਹਨਾਂ ਤੇ ਪੰਚਾਇਤਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ?
ਹਾਂ ਬਿਲਕੁਲ, ਪੰਚਾਇਤਾਂ ਨੂੰ ਵੀ ਤੇ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਜੀ।
ਪੰਚਾਇਤਾਂ ਨੂੰ ਆਰਡਰ ਵੀ ਹੋਏ ਹੋ ਆ ਕਿ ਲਾਈਟਾਂ ਬੰਦ ਕਰੋ, ਸੋਲਰ ਲਾਈਟਾਂ ਦੇ ਉੱਪਰ ਜਾਂ ਤਾਂ ਕੋਈ ਕੱਪੜਾ ਪਾ ਦਿਓ ਜਿਹਨਾਂ ਲਾਈਟ ਨਾ ਹੋਵੇ ਜਾਂ ਉਹਨੂੰ ਬੰਦ ਕੀਤਾ ਜਾਵੇ ਬੈਟਰੀ ਕੱਢ ਕੇ।
ਜੀ ਜੀ ਹਾਂਜੀ, ਉਹ ਹੁਣ ਰੌਲਾ ਪੈਣ ਤੇ ਕੁਛ ਕੁਛ ਬੰਦ ਹੋਈਆਂ, ਬਾਕੀ ਤਕਰੀਬਨ ਕਈ ਚੱਲਦੀਆਂ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਆਲੇ ਦੁਆਲੇ ਪਿੰਡਾਂ ਨੂੰ?
ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਣਾ ਜਿਹੜਾ ਹੈਗਾ ਇਹ ਬਲੈਕ ਆਊਟ ਜਿਹੜੀ ਹੋਈ ਉਹ ਉਹਦਾ ਪਾਲਣਾ ਕੀਤਾ ਜਾਵੇ ਤੇ ਆਪਣੀਆਂ ਲਾਈਟਾਂ ਬੰਦ ਰੱਖੀਆਂ ਜਾਣ। ਦੂਜੀ ਇੱਕ ਹੋਰ ਵੀ ਜਿਹੜੇ ਲੋਕ ਸਾਡੇ ਆ ਕਰਿਆਨਾ ਸਟੋਰਾਂ ਤੇ ਕਰਿਆਨਾ ਵੇਚਦੇ ਆ, ਸਾਨੂੰ ਇਹ ਵੀ ਪਤਾ ਲੱਗਾ ਵੀ ਉਹਨਾਂ ਨੇ ਥੋੜਾ ਬਹੁਤਾ ਆਪਣਾ ਰੇਟ ਚੱਕਣਾ ਸ਼ੁਰੂ ਕਰਤਾ, ਤੇ ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਇਹ ਜਿਹੜਾ ਇਹ ਕੰਮ ਨਾ ਕਰਨ।
ਤਾਂ ਕਿ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਹਾਂ ਹਾਂ, ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦੇ ਆ ਆਪਾਂ ਵੀ ਇਹ ਮਤਲਬ ਇਹਨਾਂ ਨੂੰ ਰੋਕਿਆ ਜਾਵੇ ਜਾਂ ਇਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇ, ਕਿਉਂਕਿ ਉਹ ਲੋਕ ਤਾਂ ਅੱਗੇ ਬੜੇ ਦੁਖੀ ਆ।
ਪ੍ਰਸ਼ਾਸਨ ਨੇ ਨੰਬਰ ਜਾਰੀ ਕੀਤੇ ਕਈ ਜੀ ਕਿ ਕੋਈ ਕਾਲਾਬਾਜ਼ਾਰੀ ਕਰਦਾ ਜਾਂ ਕੋਈ ਕਰਦਾ ਤੇ ਉੱਥੇ ਕੰਟੈਕਟ ਕਰੋ, ਕੰਟਰੋਲ ਰੂਮ ਚੌਵੀ ਘੰਟੇ ਚੱਲਦਾ ਪਿਆ।
ਜੀ। ਹਾਂਜੀ, ਉਹ ਤਾਂ ਹੁਣ ਚਲੋ ਪਤਾ ਕਰਾਂਗੇ ਨਾ ਵੀ ਕਿਹੜਾ ਨੰਬਰ ਹੈਗਾ, ਹਾਲੇ ਸਾਨੂੰ ਨੰਬਰ ਦਾ ਨਹੀਂ ਸੀ ਪਤਾ ਜੀ।
ਪ੍ਰਸ਼ਾਸਨ।